ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਇਹ ਹਰਬਾਣੀ ਸ਼ਬਦ ਗ੍ਰੰਥ ਨੰਬਰ 7, ਪੰਨਾ ਨੰਬਰ 933, 19 ਮੱਘਰ 2015 ਬਿਕਰਮੀ, ਨਿਰੰਜਨ ਸਿੰਘ ਦੇ ਘਰ ਉੱਚੀ ਆਬਾਦੀ ਲੁਧਿਆਣਾ ਸ਼ਹਿਰ ਵਿੱਚ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਿਆ ਗਿਆ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਮੇਰਾ ਸਾਥ ਦੇਣਾ ਜੀ। ਗੁਰ ਕਿਰਪਾ ਸਚ ਨਾਮ ਹੈ, ਗੁਰ ਕਿਰਪਾ ਸਚ ਨਾਮ ਹੈ।
ਗੁਰ ਕਿਰਪਾ ਸਚ ਨਾਮ ਹੈ, ਗੁਰ ਕਿਰਪਾ ਸਚ ਨਾਮ ਹੈ।
ਹਰ ਜਨ ਆਪ ਜਣਾਏ, ਹਰ ਜਨ ਆਪ ਜਣਾਏ।
ਹਰ ਜਨ ਆਪ ਜਣਾਏ, ਹਰ ਜਨ ਆਪ ਜਣਾਏ।
ਅੰਮ੍ਰਿਤ ਸਾਚਾ ਜਾਮ ਹੈ, ਅੰਮ੍ਰਿਤ ਸਾਚਾ ਜਾਮ ਹੈ।
ਅੰਮ੍ਰਿਤ ਸਾਚਾ ਜਾਮ ਹੈ, ਅੰਮ੍ਰਿਤ ਸਾਚਾ ਜਾਮ ਹੈ।
ਸਤਿਗੁਰ ਆਪ ਪਿਆਏ, ਸਤਿਗੁਰ ਆਪ ਪਿਆਏ।
ਸਤਿਗੁਰ ਆਪ ਪਿਆਏ, ਸਤਿਗੁਰ ਆਪ ਪਿਆਏ।
ਪੂਰਨ ਕਰਨ ਹਾਰਾ ਕਾਮ ਹੈ, ਪੂਰਨ ਕਰਨ ਹਾਰਾ ਕਾਮ ਹੈ।
ਪੂਰਨ ਕਰਨ ਹਾਰਾ ਕਾਮ ਹੈ, ਪੂਰਨ ਕਰਨ ਹਾਰਾ ਕਾਮ ਹੈ।
ਨਿਰਗੁਣ ਨਿਰਗੁਣ ਵੇਖ ਵਖਾਏ। ਨਿਰਗੁਣ ਨਿਰਗੁਣ ਵੇਖ ਵਖਾਏ।
ਨਿਰਗੁਣ ਨਿਰਗੁਣ ਵੇਖ ਵਖਾਏ। ਨਿਰਗੁਣ ਨਿਰਗੁਣ ਵੇਖ ਵਖਾਏ।
ਆਪੇ ਵਸੇ ਆਪਣੇ ਧਾਮ ਹੈ। ਆਪੇ ਵਸੇ ਆਪਣੇ ਧਾਮ ਹੈ।
ਆਪੇ ਵਸੇ ਆਪਣੇ ਧਾਮ ਹੈ। ਆਪੇ ਵਸੇ ਆਪਣੇ ਧਾਮ ਹੈ।
ਜਗਤ ਨੇਤਰ ਦਿਸ ਨਾ ਪਾਏ। ਜਗਤ ਨੇਤਰ ਦਿਸ ਨਾ ਪਾਵੇ।
ਜਗਤ ਨੇਤਰ ਦਿਸ ਨਾ ਪਾਏ। ਜਗਤ ਨੇਤਰ ਦਿਸ ਨਾ ਪਾਏ।
ਮੇਟਣ ਹਾਰਾ ਅੰਧੇਰੀ ਸ਼ਾਮ ਹੈ। ਮੇਟਣ ਹਾਰਾ ਅੰਧੇਰੀ ਸ਼ਾਮ ਹੈ।
ਮੇਟਣ ਹਾਰਾ ਅੰਧੇਰੀ ਸ਼ਾਮ ਹੈ। ਮੇਟਣ ਹਾਰਾ ਅੰਧੇਰੀ ਸ਼ਾਮ ਹੈ।
ਸੱਚ ਚੰਨ ਚੜ੍ਹਾਏ। ਸੱਚ ਚੰਨ ਚੜ੍ਹਾਏ।
ਸੱਚ ਚੰਨ ਚੜ੍ਹਾਏ। ਸੱਚ ਚੰਨ ਚੜ੍ਹਾਏ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਆਪਣਾ ਮੰਤਰ ਨਾਮ ਦ੍ਰਿੜਾਏ। ਆਪਣਾ ਮੰਤਰ ਨਾਮ ਦ੍ਰਿੜਾਏ।
ਆਪਣਾ ਮੰਤਰ ਨਾਮ ਦ੍ਰਿੜਾਏ। ਆਪਣਾ ਮੰਤਰ ਨਾਮ ਦ੍ਰਿੜਾਏ।
ਗੁਰ ਕਿਰਪਾ ਸੱਚ ਨਾਮ ਹੈ। ਗੁਰ ਕਿਰਪਾ ਸੱਚ ਨਾਮ ਹੈ।
ਗੁਰ ਕਿਰਪਾ ਸੱਚ ਨਾਮ ਹੈ। ਗੁਰ ਕਿਰਪਾ ਸੱਚ ਨਾਮ ਹੈ।
ਹਰ ਜਨ ਆਪ ਜਣਾਏ। ਹਰ ਜਨ ਆਪ ਜਣਾਏ।
ਹਰ ਜਨ ਆਪ ਜਣਾਏ।
ਹਰ ਜਨ ਆਪ ਜੜਾਏ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀ, ਜਦੋਂ ਸਤਿਗੁਰੂ ਦਾ ਸਤਸੰਗ ਹੋਵੇ, ਸਤਸੰਗ ਦੇ ਵਿੱਚ ਕਿਸੇ ਵੀਰ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਉਹ ਵੀਰ ਦੀ ਆਪਣੀ ਆਤਮਾ ਤੇ ਭਾਵਨਾ ਦੇ ਨਾਲ ਹੀ ਖਲੋ ਜਾਂਦਾ, ਮੈਂ ਵੀ ਸਤਿਗੁਰੂ ਦੀ ਮਹਿਮਾ ਗਾ ਲਵਾਂ। ਆਓ ਜੀ ਭੈਣ ਜੀ, ਆਓ।